ਜਿੰਨੇ ਲੋਕ ਤੁਸੀਂ ਨੱਬੇ ਪਰਸੈਂਟ ਪਾਰਟੀਆਂ ਲਓਗੇ, ਉਹ ਆਪਣੇ ਪਰਿਵਾਰ ਦਾ ਵਿਸਤਾਰ ਕਰਨ ਲਈ ਰਾਜਨੀਤੀ ਕਰਦੀ ਹੈ, ਦੇਸ਼ ਦਾ ਵਿਸਤਾਰ ਕਰਨ ਲਈ ਰਾਜਨੀਤੀ ਨਹੀਂ ਕਰਦੀ। ਆਮ ਆਦਮੀ ਪਾਰਟੀ ਨੇ ਝੂਠੇ ਵਾਅਦੇ ਕੀਤੇ, ਵਾਅਦਾ ਕੋਈ ਪੂਰਾ ਨਹੀਂ ਹੋਇਆ, ਹੁਣ ਭੱਜਦੇ ਫਿਰਦੇ ਨੇ। ਮੈਂ ਤੇ ਇਸ ਤਰ੍ਹਾਂ ਸਾਰਿਆਂ ਦਾ ਹੀ ਨਾਂ, ਕਈਆਂ ਦੇ ਭੁੱਲ ਗਿਆ। ਪੰਜ ਜਿਹੜੀਆਂ ਪੰਦਰਾਂ ਸੌ ਪਾਰਟੀਆਂ ਨੇ, ਇਹ ਮੋਸਟਲੀ ਮੈਂ ਉਹ ਦੱਸਣਾ, ਸ਼੍ਰੋਮਣੀ ਅਕਾਲੀ ਦਲ ਦਾ ਨਾਮ ਵੀ ਲੈਣਾ ਮੈਂ, ਮੇਰੀ ਪ੍ਰੈਸ ਕਾਨਫਰੰਸ ਲਓ, ਸ਼੍ਰੋਮਣੀ ਅਕਾਲੀ ਦਲ ਵੀ ਪਰਿਵਾਰਵਾਦ ਦੀ ਪਾਰਟੀ ਹੈ। ਔਰ ਇਸ ਤਰ੍ਹਾਂ ਹੀ ਮੈਂ ਨਾਂ ਲੈਣ ਲੱਗਾ ਤਾਂ ਮੈਨੂੰ ਦਸ ਮਿੰਟ ਲੱਗ ਜਾਣਗੇ। ਹੁਣ ਡੀਐਮਕੇ ਦਾ ਨਾਂ ਨਹੀਂ ਲਿਆ ਮੈਂ, ਡੀਐਮਕੇ ਵੀ ਪਰਿਵਾਰਵਾਦ, ਸੁਣਿਆ ਨਹੀਂ ਭਾਈ ਸਾਹਿਬ, ਡੀਐਮਕੇ ਵੀ ਪਰਿਵਾਰਵਾਦ ਦੀ ਪਾਰਟੀ ਹੈ। ਸੋ ਈਵਨ ਜਿੰਨੇ ਲੋਕ ਤੁਸੀਂ ਨੱਬੇ ਪਰਸੈਂਟ ਪਾਰਟੀਆਂ ਲਓਗੇ, ਉਹ ਆਪਣੇ ਪਰਿਵਾਰ ਦਾ ਵਿਸਤਾਰ ਕਰਨ ਲਈ ਰਾਜਨੀਤੀ ਕਰਦੀ ਹੈ, ਦੇਸ਼ ਦਾ ਵਿਸਤਾਰ ਕਰਨ ਲਈ ਰਾਜਨੀਤੀ ਨਹੀਂ ਕਰਦੀ। ਐਨੀ ਕੁਐਸਚਨ?
ਕਿੰਨਾ ਕੁ ਟਾਰਗੇਟ ਹੈ ਜੀ ਪੰਜਾਬ 'ਚ? ਐਤਕੀ ਪਿਛਲਾ ਕ੍ਰਾਸ ਕਰੋਗੇ?
ਐਸਾ ਹੈ ਜੀ ਕਿ ਸਾਡਾ ਅਠਾਈ ਲੱਖ ਅਠਾਈ ਲੱਖ ਅ, ਸਾਡੇ ਸਦੱਸਿਆ ਸੀ।
ਪਿਛਲਾ ਕਿੰਨਾ ਸੀ?
ਐਤਕੀ ਅਸੀਂ ਜੋ ਲਕਸ਼ ਰੱਖਿਆ, ਉਹ ਪੰਜਾਹ ਲੱਖ ਸਦੱਸਿਆ ਬਣਾਉਣ ਦਾ ਲਕਸ਼ ਰੱਖਿਆ ਔਰ ਸ਼ਾਇਦ ਵਧੇਗਾ, ਕਿਉਂਕਿ ਜਿਸ ਮਿਹਨਤ ਦੇ ਨਾਲ ਕਾਰਜਕਰਤਾ ਲੱਗੇ ਔਰ ਜਿੰਨਾ ਅੱਛਾ ਰਿਸਪਾਂਸ ਮਿਲ ਰਿਹਾ ਪੰਜਾਬ ਤੋਂ, ਕਿਉਂਕਿ ਅਸੀਂ ਹੁਣ ਇੱਕ ਸੌ ਸਤਾਰਾਂ ਸੀਟਾਂ ਪੰਜਾਬ ਹੀ ਲੜ ਰਹੇ ਹਾਂ, ਅਸੀਂ ਹੁਣ ਤੇਰਾਂ ਲੋਕ ਸਭਾ ਦੀ ਸੀਟਾਂ ਪੰਜਾਬ ਵਿੱਚ ਕੰਟੈਸਟ ਕਰ ਰਹੇ ਹਾਂ। ਔਰ ਇੱਕ ਗੱਲ ਮੰਨ ਕੇ ਚੱਲੋ, ਸਾਡਾ ਹਾਲੇ ਛੋਟਾ ਪੌਦਾ ਸੀ, ਅਸੀਂ ਅਲੱਗ ਹੋਏ ਸੀ। ਤੁਸੀਂ ਦੇਖੋ, ਕਾਂਗਰਸ ਦਾ ਵੋਟ ਬੈਂਕ ਘਟ ਗਿਆ ਛੱਬੀ ਪਰਸੈਂਟ, ਆਮ ਆਦਮੀ ਪਾਰਟੀ ਦਾ ਵੋਟ ਬੈਂਕ ਘਟ ਗਿਆ ਛੱਬੀ ਪਰਸੈਂਟ, ਪੁਆਇੰਟਸ ਦਾ ਫਰਕ ਹੈਗਾ। ਔਰ ਅਕਾਲੀ ਦਲ ਸਾਡੇ ਤੋਂ ਪਿੱਛੇ ਤੇਰਾਂ ਪਰਸੈਂਟ, ਭਾਰਤੀ ਜਨਤਾ ਪਾਰਟੀ ਦਾ ਜਿਹੜਾ ਵੋਟ ਸ਼ੇਅਰ ਹੈ ਅੱਠ ਪਰਸੈਂਟ ਤੋਂ ਉੱਨੀ ਪਰਸੈਂਟ ਤੱਕ ਵਧਿਆ ਹੈ। ਕੇਵਲ ਭਾਰਤੀ ਜਨਤਾ ਪਾਰਟੀ ਦਾ ਲੋਕ ਸਭਾ ਚੁਣਾਵ ਵਿੱਚ। ਔਰ ਅਸੀਂ ਤੇਈ ਜਾਂ ਪੱਚੀ ਸੀਟਾਂ ਵਿਧਾਨ ਸਭਾ ਦੀਆਂ ਜਿਹੜੀਆਂ ਉਹ ਜਿੱਤੀਆਂ ਨੇ ਆਪਣੇ ਦਮ ਤੇ, ਆਪਣੇ ਸਿੰਬਲ ਤੇ, ਕਮਲ ਦੇ ਫੁੱਲ ਤੇ। ਤੇ ਇਹ ਪ੍ਰਚਾਰ, ਪ੍ਰਸਾਰ, ਵਿਸਤਾਰ ਪਾਰਟੀ ਦਾ ਚੱਲਦਾ ਰਹੇਗਾ। ਔਰ ਤੁਸੀਂ ਦੇਖਣਾ ਦੋ ਹਜ਼ਾਰ ਸਤਾਈ ਦੇ ਵਿੱਚ, ਹਾਲੇ ਤੇ ਪੰਚ ਸਰਪੰਚ ਹਰ ਜਗ੍ਹਾ ਸੀ, ਸਰਪੰਚ ਖੜਾ ਕਰਨ ਵਾਲੇ ਹਰ ਪਿੰਡ ਵਿੱਚ ਸਾਡੀ ਅਪਰੋਚ ਹੋ ਗਈ ਹੈ, ਹਰ ਕਸਬੇ 'ਚ ਅਪਰੋਚ ਹੋ ਗਈ ਹੈ, ਹਰ ਤਰ੍ਹਾਂ ਦੇ ਵਰਗ 'ਚ ਸਾਡੀ ਅਪਰੋਚ ਹੋ ਗਈ ਹੈ। ਔਰ ਦੋ ਹਜ਼ਾਰ ਸਤਾਈ ਦੇ ਵਿੱਚ ਪੰਜਾਬ ਦਾ ਮੁੱਖ ਮੰਤਰੀ ਵੀ ਭਾਰਤੀ ਜਨਤਾ ਪਾਰਟੀ ਦਾ ਹੋਏਗਾ, ਇਹ ਪੱਥਰ ਦੇ ਉੱਤੇ ਲਿਖਿਆ ਹੈ। ਲੋਕ ਅੱਜ ਸਾਰੀਆਂ ਪਾਰਟੀਆਂ ਨੂੰ ਦੇਖ ਚੁੱਕੇ ਨੇ, ਚਾਹੇ ਕਾਂਗਰਸ ਹੋਏ, ਚਾਹੇ ਅਕਾਲੀ ਦਲ ਹੋਏ, ਚਾਹੇ ਆਮ ਆਦਮੀ ਪਾਰਟੀ ਹੋਏ, ਸਾਰੀਆਂ ਪਾਰਟੀਆਂ ਜਿਹੜੀਆਂ ਨੇ ਉਹਨਾਂ ਨੇ ਦੇਖ ਲਈਆਂ। ਹੁਣ ਉਹਨਾਂ ਦਾ ਲਕਸ਼ ਕੇਵਲ ਇੱਕ ਹੈ ਕਿ ਸੱਚੀ ਸੁੱਚੀ ਅਸੀਂ ਡਬਲ ਇੰਜਨ ਦੀ ਸਰਕਾਰ ਬਣਾਉਣੀ ਹੈ। ਉਹ ਰਹਿ ਗਈ ਹੈ ਭਾਰਤੀ ਜਨਤਾ ਪਾਰਟੀ। ਗ੍ਰਾਫ ਨੇ ਇਹ ਸ਼ੋਅ ਕੀਤਾ ਹੈ। ਹਾਲੇ ਤਾਂ ਪਹਿਲੀ ਵਾਰੀ ਅਸੀਂ ਤੇਰਾਂ ਲੋਕ ਸਭਾ ਸੀਟਾਂ ਇਕੱਲੇ ਲੜੇ ਤੇ ਗ੍ਰਾਫ ਦੇਖੋ ਸਾਡਾ ਕਿੰਨਾ ਉੱਪਰ ਗਿਆ ਹੈ। ਤੇ ਆਉਣ ਵਾਲੇ ਸਮੇਂ 'ਚ ਹਰਿਆਣਾ ਦੀ ਪੁਨਰਾਵ੍ਰਿੱਤੀ ਹੋਏਗੀ। ਜਿਸ ਤਰ੍ਹਾਂ ਦੋ ਵਾਰੀ ਹਰਿਆਣਾ 'ਚ ਭਾਜਪਾ ਦੀ ਸਰਕਾਰ ਬਣੀ ਹੈ, ਉਸ ਤਰ੍ਹਾਂ ਹੀ ਬੜੀ ਸ਼ਾਨ ਦੇ ਨਾਲ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੇਗੀ, ਡਬਲ ਇੰਜਨ ਦੀ ਸਰਕਾਰ।
ਸਰ, ਇੱਕ ਐਮਰਜੈਂਸੀ ਮੂਵੀ ਦਾ ਬਹੁਤ ਜ਼ਿਆਦਾ ਵਿਰੋਧ ਹੋ ਰਿਹਾ ਹੈ। ਇਸੇ ਨੂੰ ਲੈ ਕੇ ਸੁਖਪਾਲ ਸਿੰਘ ਖਹਿਰਾ ਨੇ ਬੀਤੇ ਦਿਨੀ ਬਿਆਨ ਦਿੱਤਾ। ਉਹਨਾਂ ਨੇ ਕਿਹਾ ਕੰਗਨਾ ਰਣੌਤ ਤੇ ਐਨਐਸਏ ਲੱਗਣੀ ਚਾਹੀਦੀ ਹੈ, ਕਿ ਬੀਜੇਪੀ ਨੇ ਐਮਰਜੈਂਸੀ ਨੂੰ ਲੈ ਕੇ ਖੁਦ ਜਿਹੜੀ ਹੈ ਮਾਫੀ ਮੰਗੀ ਹੈ। ਇਸ ਸਟੇਟਮੈਂਟ ਨੂੰ ਕਿਵੇਂ ਦੇਖਦੇ ਹੋ?
ਨਹੀਂ, ਐਸਾ ਕਿ ਬੀਜੇਪੀ ਕੋਈ ਵਿਚਾਰ ਆਪਣੇ ਦਿੰਦਾ ਹੈ ਤੇ ਅਭਿਵਿਅਕਤੀ ਜਿਹੜੀ ਹੈ, ਉਹਦੀ ਤੇ ਸੁਤੰਤਰਤਾ ਹੈ ਹੀ ਇਸ ਦੇਸ਼ ਦੇ ਵਿੱਚ। ਪਰ ਭਾਰਤੀ ਜਨਤਾ ਪਾਰਟੀ ਨੇ ਕਿਹਾ ਹੈ ਕਿ ਇਹ ਸਾਡਾ ਇਹਦੇ ਨਾਲ ਕੋਈ ਨਹੀਂ ਹੈ। ਅਭਿਵਿਅਕਤੀ ਦੀ ਉਹਨਾਂ ਨੂੰ ਆਜ਼ਾਦੀ ਹੈ, ਐਜ਼ ਇੰਡੀਵਿਜੂਅਲ ਉਹਨਾਂ ਨੇ ਸਟੇਟਮੈਂਟ ਦਿੱਤੀ ਹੈ, ਪਰ ਭਾਰਤੀ ਜਨਤਾ ਪਾਰਟੀ ਦਾ ਇਹ ਸਟੇਟਮੈਂਟ
ਪੰਜਾਬ ਦੀ ਲੀਡਰਸ਼ਿਪ ਨੇ ਆਪਣੀ ਰਿਜ਼ੈਂਟਮੈਂਟ ਦਰਜ ਕਰਾਈ ਹੈ ਵੀ these statements are damaging for
ਨਹੀਂ, ਇਹਦੇ ਵਿੱਚ ਹੀ ਸਭ ਜਵਾਬ ਆ ਜਾਂਦੇ ਨੇ ਕਿ ਭਾਰਤੀ ਜਨਤਾ ਪਾਰਟੀ ਨੇ ਆਪਣੇ ਆਪ ਨੂੰ ਅਲੱਗ ਕਰ ਲਿਆ। I think this is the reply you can understand in any way. ਜੋ ਤੁਸੀਂ ਕਹਿ ਰਹੇ ਹੋ, ਉਹ ਸਿੰਬੋਲਿਕ ਇੰਡੀਕੇਸ਼ਨ ਮੈਂ ਤੁਹਾਨੂੰ ਭਾਈ ਸਾਹਿਬ ਦੇ ਦਿੱਤੀ ਇਹਦੇ ਲਈ।
Being a Punjabi, being a Punjabi, I am asking you ਕਿ these statements are damaging for Punjab.
ਜੀ। ਯਾ ਯਾ।
ਤੁਸੀਂ as a
I, I make it clear to you that the statement of our high command that we are not concerned about the statement, this is the statement of an individual B J P worker. So this is not the, say, ideology of B J P or B J P is not responsible for this statement. I think that is the ultimate thing. Yeah.
ਸ਼ਵੇਤ ਮਲਿਕ ਜੀ, ਤੁਸੀਂ ਤੁਹਾਨੂੰ ਪਹਿਲਾਂ ਵਧਾਈਆਂ, ਤੁਸੀਂ ਅੱਠ ਤੋਂ ਉੱਨੀ ਪਰਸੈਂਟ ਤੁਹਾਡਾ ਸ਼ੇਅਰ ਵੱਧ ਗਈ ਨਾ।
ਹਾਂਜੀ।
ਪੱਚੀ ਸੀਟਾਂ ਵਿਧਾਨ ਸਭਾ ਦੀਆਂ ਤੁਸੀਂ ਜਿੱਤੀਆਂ, ਉਹਦੇ ਲਈ ਤੁਹਾਨੂੰ ਬਹੁਤ ਵਧਾਈਆਂ।
ਹਾਂਜੀ।
ਹੁਣ ਇਹ ਜਿਹੜੇ ਤੁਹਾਡੀ ਅਠਾਈ ਲੱਖ ਵੋਟ ਹੈ, ਇਹ ਵੋਟ ਪੈਂਦੀ ਕਿਉਂ ਨਹੀਂ ਜਿਹੜੇ ਮੈਂਬਰ ਹੈਗੇ ਨੇ? ਤੁਸੀਂ ਲੋਕ ਸਭਾ ਦੀ ਇੱਕ ਸੀਟ ਵੀ ਨਹੀਂ ਜਿੱਤ ਪਾਏ।
ਐਸਾ ਹੈ ਜੀ। ਐ- ਐਸਾ ਐਸਾ ਹੈ, ਮੈਂ ਉਹਦੇ ਬਾਰੇ ਕਲੈਰੀਫਿਕੇਸ਼ਨ ਕਰਨਾ ਵਾ ਕਿ ਆਉਣ ਵਾਲੇ ਸਮੇਂ ਜਿਹੜੀ ਅਠਾਰਾਂ ਪਰਸੈਂਟ ਸਾਡੀ ਐਤਕੀ ਉੱਨੀ ਪਰਸੈਂਟ ਹੋਈ ਹੈ, ਅਸੀਂ ਵੋਟ ਦੇ ਵਿੱਚ ਕੋਈ ਉਹਦੇ ਵਿੱਚ ਡਿਫਰੈਂਸ ਨਹੀਂ ਕਰਦੇ। ਅਸੀਂ ਪਬਲਿਕ ਨੂੰ ਲੈ ਕੇ ਚੱਲਦੇ ਆ। ਮੈਂ ਸਮਝਦਾ ਵਾਂ ਕਿ ਪਬਲਿਕ ਦਾ ਗ੍ਰਾਫ ਵਧਿਆ ਹੈ। ਸੋ ਮੈਂਬਰਸ਼ਿਪ ਦਾ ਗ੍ਰਾਫ ਤੇ ਕਿਸੇ ਵੀ ਪਾਰਟੀ ਦੇ ਨਾਲ ਤੁਸੀਂ ਲਾ ਸਕਦੇ ਹੋ। ਵਿਚਾਰਧਾਰਾ ਨੂੰ ਉਹਨਾਂ ਨੇ ਅਸੈਪਟ ਕੀਤਾ, ਵੋਟ ਪਾਉਣ ਦਾ ਹਰ ਨੂੰ ਹੱਕ ਹੈ। ਦੇਖੋ, ਅਸੀਂ ਵਾਅਦੇ ਤੇ ਨਹੀਂ ਕਰਦੇ ਕਿਸੇ ਨੂੰ ਕੋਈ ਵੋਟ ਪਾਓ। ਸਾਡੀ ਮੈਂਬਰਸ਼ਿਪ ਵਿੱਚ ਕਿੱਥੇ ਹੈ ਲਿਖਿਆ ਹੈ ਫਾਰਮ ਵਿੱਚ ਕਿ ਵੋਟ ਜਿਹੜਾ ਹੈ ਤੁਸੀਂ ਪਾਣਾ ਅਨਿਵਾਰਯ ਹੈ ਤੁਹਾਡੇ ਲਈ? ਪਰ ਜੋ ਅਸੀਂ ਕੰਮ ਕਰ ਰਹੇ ਨੇ ਮੋਦੀ ਜੀ, ਮੈਂ ਹੁਣ ਡਿਟੇਲ ਹੀ ਨਹੀਂ ਜਾਵਾਂ, ਬੈਠਾਂਗਾ ਤੁਹਾਡੇ ਨਾਲ, ਮੈਂ ਤਾਂ ਐਮਪੀ ਰਿਹਾ, ਮੈਂ ਪੰਜ ਸੱਤ ਘੰਟੇ ਬੋਲ ਸਕਣਾ ਮੋਦੀ ਜੀ ਦੀ ਉਪਲਬਧੀਆਂ ਤੇ, ਬੋਲਾਂਗਾ ਨਹੀਂ ਕਿਉਂਕਿ ਸਮੇਂ ਅਨਮੁੱਲ ਹੈ। ਸੋ ਵੋਟ ਪਾਣਾ ਹੀ ਜਿਹੜਾ ਉਹ ਨੈਤਿਕ ਅਧਿਕਾਰ ਹੈ ਔਰ ਅਸੀਂ ਹੋਰ ਮਿਹਨਤ ਨਾਲ ਕੰਮ ਕਰਾਂਗੇ ਜਿਹਦੇ ਨਾਲ ਮੈਂ- ਦੇਖੋ, ਮਿਹਨਤ ਤੇ ਕਰ ਰਹੇ ਪਾਰਟੀ, ਜਨਤਾ ਜਨਤਾ ਪਾਰਟੀ ਇੱਕ ਐਸੀ ਪਾਰਟੀ ਹੈ ਜਿਹੜੀ ਚੌਵੀ ਘੰਟੇ ਤਿੰਨ ਸੌ ਪੈਂਹਠ ਦਿਨ ਕੰਮ ਕਰਦੀ ਹੈ। ਸਾਡੇ ਲਈ ਚੁਣਾਵ ਆਣਾ ਜਾਂ ਜਾਣਾ ਕੋਈ ਗੱਲ ਨਹੀਂ ਹੁੰਦੀ। ਸਾਡੀਆਂ ਬੈਠਕਾਂ ਤੁਸੀਂ ਦੇਖੀਆਂ, ਕੱਲੀਆਂ ਸਾਡੀਆਂ ਹੀ ਨੇ। ਹੁਣ ਆਮ ਆਦਮੀ ਪਾਰਟੀ ਕੋਲ ਵੀ ਕਾਡਰ ਨਹੀਂ ਹੈਗਾ, ਕਾਂਗਰਸ ਕੋਲ ਵੀ ਕਾਡਰ, ਹਵਾ ਦੇ ਨਾਲ ਚੱਲਦੀ ਹੈ। ਅੱਜ ਕਾਂਗਰਸ ਨੇ ਗੁੰਮਰਾਹ ਕਰਤਾ, ਗੁੰਮਰਾਹ ਕਰਤਾ ਕਿ ਸੰਵਿਧਾਨ ਬਦਲ ਦੇਣਗੇ। ਲੋਕ ਕੁਝ ਸਾਡੇ ਸਾਥੀ ਗੁੰਮਰਾਹ ਹੋ ਗਏ, ਪਰ ਕੋਈ ਸੰਵਿਧਾਨ ਨਹੀਂ ਬਦਲਿਆ ਗਿਆ। ਉਹ ਲੜਦੇ ਹੀ ਸ਼ੜਯੰਤਰ ਤੇ ਨੇ। ਆਮ ਆਦਮੀ ਪਾਰਟੀ ਨੇ ਝੂਠੇ ਵਾਅਦੇ ਕੀਤੇ, ਵਾਅਦਾ ਕੋਈ ਪੂਰਾ ਨਹੀਂ ਹੋਇਆ, ਹੁਣ ਭੱਜਦੇ ਫਿਰਦੇ ਨੇ। ਮੈਂ ਜਵਾਬ ਲੈਣਾ ਚਾਹੁੰਦਾ ਤੁਹਾਡੇ ਮਾਧਿਅਮ ਤੋਂ, ਲੋਕਤੰਤਰ ਦੇ ਚੌਥੇ ਸਤੰਭ ਹੋ, ਕਿ ਜਿਹੜੇ ਲੋਕਲ ਬਾਡੀਜ਼ ਦੇ ਇਲੈਕਸ਼ਨ ਸੀ, ਚਾਹੇ ਉਹ ਪਾਰਸ਼ਦ, ਪੰਚ, ਕਾਰਪੋਰੇਸ਼ਨਾਂ ਦੋ ਸਾਲ ਤੋਂ ਖਾਲੀ, ਸਰਪੰਚ ਸਰਪੰਚ ਕਿਉਂ ਇਹਨਾਂ ਨੇ ਡਿਲੇ ਕੀਤੇ? ਕਿੱਥੋਂ ਡਰਦੇ ਨੇ? ਲੋਕਾਂ ਤੋਂ ਡਰਦੇ ਨੇ। ਅੱਜ ਤੁਸੀਂ ਦੇਖੋ, ਕੋਈ ਨੁਮਾਇੰਦਾ ਹੀ ਨਹੀਂ ਹੈ ਕਿਤੇ, ਕੂੜਿਆਂ ਦੇ ਢੇਰ ਲੱਗੇ ਨੇ, ਸੀਵਰੇਜ ਰੁਕੇ ਹੋਏ ਨੇ। ਕੋਈ ਨੁਮਾਇੰਦੇ ਜਿਹੜੇ ਕੌਂਸਲ ਕਿਸੇ ਵੀ ਪਾਰਟੀ ਦੀ ਚੁਣਦੀ ਜਨਤਾ, ਤੁਸੀਂ ਮੌਕਾ ਤੇ ਦਿੰਦੇ, ਤੁਸੀਂ ਮੌਕਾ ਹੀ ਨਹੀਂ ਦਿੱਤਾ। ਤੁਸੀਂ ਡਰ ਗਏ ਹੋ ਵੋਟਰ ਤੋਂ, ਕਿਉਂਕਿ ਆਮ ਆਦਮੀ ਪਾਰਟੀ ਨੇ ਇੰਨਾ ਨਾਸ਼ ਔਰ ਵਿਨਾਸ਼ ਕਰਤਾ ਸਟੇਟ ਦਾ, ਅੱਜ ਉਹ ਵੋਟਰ ਨੂੰ ਫੇਸ ਕਰਨ ਤੋਂ ਡਰਦੇ ਨੇ। ਪੰਦਰਾਂ ਅਕਤੂਬਰ ਤੋਂ ਇਕੱਤੀ ਅਕਤੂਬਰ ਤੱਕ ਸੈਕੰਡ ਫੇਜ਼ ਜਿਹੜਾ ਮੈਂਬਰਸ਼ਿਪ ਦਾ ਹੈ, ਉਹ ਚੱਲੇਗਾ, ਤਾਂ ਕਿ ਸਭ ਨੂੰ ਅਵਸਰ ਮਿਲ ਸਕੇ ਕਿ ਉਹ ਇਸ ਵਿਲੱਖਣ ਪਾਰਟੀ, ਇਹ ਰਾਸ਼ਟਰ ਭਗਤ ਪਾਰਟੀ, ਜਿਹੜੀ ਕਿ ਦੇਸ਼ ਨੂੰ ਪਰਮ ਵੈਭਵ ਤੇ ਲਿਜਾਣਾ ਚਾਹੁੰਦੀ ਹੈ, ਜਿਹੜੀ ਦੇਸ਼ ਨੂੰ ਦੁਨੀਆ ਦੀ ਸਭ ਤੋਂ ਪਹਿਲੀ ਅਰਥ ਵਿਵਸਥਾ ਬਣਾਉਣਾ ਚਾਹੁੰਦੀ ਹੈ ਭਾਰਤੀ ਜਨਤਾ ਪਾਰਟੀ ਦੇ, ਜਿਹੜੀ ਦੇਸ਼ ਨੂੰ ਵਿਸ਼ਵ ਸ਼ਕਤੀ ਬਣਾਉਣਾ ਚਾਹੁੰਦੀ ਹੈ, ਜਿਹੜੀ ਦੇਸ਼ ਨੂੰ ਵਿਸ਼ਵ ਗੁਰੂ ਬਣਾਉਣਾ ਚਾਹੁੰਦੀ ਹੈ, ਜਿਹੜੀ ਦੇਸ਼ ਨੂੰ ਸੋਨੇ ਦੀ ਚਿੜੀਆ ਇੱਕ ਵਾਰੀ ਫੇਰ ਬਣਾਉਣਾ ਚਾਹੁੰਦੀ ਹੈ, ਉਸ ਪਾਰਟੀ ਦੇ ਸਦੱਸਿਆ ਬਣਨ। ਬੜਾ ਅੱਛਾ ਹੁੰਗਾਰਾ ਮਿਲ ਰਿਹਾ। ਅੱਜ ਭੰਡਾਰੀ ਸਾਹਿਬ ਮੈਨੂੰ ਦਿਖਾ ਰਹੇ ਸੀਗੇ, ਸਾਡੇ ਵੱਡੇ ਵੱਡੇ ਲੀਡਰ, ਭੰਡਾਰੀ ਸਾਹਿਬ ਨੇ ਬੜੀ ਵੱਡੀ ਮੈਂਬਰਸ਼ਿਪ ਕੀਤੀ ਹੈ, ਪ੍ਰਧਾਨ ਜੀ ਵੀ ਕਰ ਰਹੇ ਨੇ, ਸਾਰੇ ਜਿੰਨੇ ਲੋਕ ਬੈਠੇ ਨੇ। ਮੈਂ ਭੰਡਾਰੀ ਸਾਹਿਬ ਮੇਰੇ ਨਾਲ ਬੈਠੇ ਸੀ, ਮੈਂ ਉਹਨਾਂ ਦਾ ਮੋਬਾਈਲ ਦੇਖਿਆ ਤੇ ਸਾਰੇ ਹੀ ਇਸ ਵੇਲੇ ਮੈਂਬਰਸ਼ਿਪ ਜੁੜੇ ਸੀ। ਸਭ ਕਾਰਜਕਰਤਾ ਵਾ, ਸਾਡਾ ਕੋਈ ਅਹੁਦਾ ਨਹੀਂ ਹੁੰਦਾ। ਅਸੀਂ ਹਮੇਸ਼ਾ ਕਾਰਜਕਰਤਾ ਬਣ ਕੇ ਕੰਮ ਕਰਨੇ, ਚਾਹੇ ਕੋਈ ਮਿਨਿਸਟਰ ਹੋਏ, ਚਾਹੇ ਕੋਈ ਵਿਧਾਇਕ ਹੋਏ, ਚਾਹੇ ਕੋਈ ਸਾਂਸਦ ਹੋਏ, ਅਸੀਂ ਉਹ ਕੰਮ ਕਰਨੇ। ਅੱਜ ਸੱਤ ਸੌ ਸਤੱਤਰ ਜ਼ਿਲ੍ਹੇ ਨੇ ਦੇਸ਼ ਦੇ, ਜਿਨ੍ਹਾਂ ਦੇ ਵਿੱਚ ਇਹ ਮੈਂਬਰਸ਼ਿਪ ਡਰਾਈਵ ਚੱਲ ਰਹੀ ਹੈ। ਤੁਸੀਂ ਦੇਖੋ ਕਿੰਨਾ ਵਿਸ਼ਾਲ ਕੰਮ ਭਾਰਤੀ ਜਨਤਾ ਪਾਰਟੀ ਦਾ ਚੱਲ ਰਿਹਾ ਹੈ। ਔਰ ਗਿਆਰਾਂ ਹਜ਼ਾਰ ਚਾਰ ਸੌ ਛਿਆਸੀ ਸਾਡੇ ਮੰਡਲ ਨੇ, ਜਿਨ੍ਹਾਂ ਮੰਡਲਾਂ ਦੇ ਵਿੱਚ ਦੇਸ਼ ਦੇ ਵਿੱਚ ਮੈਂਬਰਸ਼ਿਪ ਦਾ ਇਹ ਕੰਮ ਚੱਲ ਰਿਹਾ ਹੈ। ਔਰ ਚਾਰ ਲੱਖ ਬੂਥ ਨੇ, ਹਰ ਬੂਥ ਤੇ ਅਸੀਂ ਮੈਂਬਰਸ਼ਿਪ ਕਰ ਰਹੇ ਹਾਂ, ਹਰ ਬੂਥ, ਕਿਉਂਕਿ ਪਾਰਟੀ ਪਾਰਟੀ ਕਹਿੰਦੀ ਹੈ ਕਿ ਜਿਹੜਾ ਪਾਰਟੀ ਦਾ ਕੰਮ ਹੈ, ਉਹ ਅਸੀਂ ਦੀਨ ਦਿਆਲ ਉਪਾਧਿਆਇ ਜੀ ਦਾ ਜੋ ਕਹਿਣਾ ਸੀਗਾ ਅੰਤੋਦੈ ਦੇ ਵਿੱਚ ਕਿ ਆਖਰੀ ਬੰਦੇ ਤੱਕ ਵੀ ਪਾਰਟੀ ਦਾ ਕਾਰਜਕਰਤਾ ਪਹੁੰਚੇਗਾ ਦੇਸ਼, ਉਹਦੇ ਲਈ ਪ੍ਰਯਾਸ ਕਰਦੇ ਹੋਏ ਅਸੀਂ ਚਾਰ ਲੱਖ ਬੂਥਾਂ ਤੱਕ ਪਾਰਟੀ ਨੂੰ ਲੈ ਕੇ ਜਾਵਾਂਗੇ। ਉਸ ਤੋਂ ਬਾਅਦ ਜੋ ਸਾਡਾ ਲਕਸ਼ ਰਹੇਗਾ, ਇੰਨੇ ਮੈਂਬਰ ਕੀ ਕਰਨਗੇ? ਪ੍ਰਧਾਨ ਮੰਤਰੀ ਜੀ ਦੀ ਸੋਚ ਕੀ ਹੈ? ਪ੍ਰਧਾਨ ਮੰਤਰੀ ਜੀ ਦਾ ਵਿਜ਼ਨ ਕੀ ਹੈ? ਪ੍ਰਧਾਨ ਮੰਤਰੀ ਜੀ ਚੁਣਾਵ ਦੀ ਪਰਵਾਹ ਨਹੀਂ ਕਰਦੇ, ਪ੍ਰਧਾਨ ਮੰਤਰੀ ਜੀ ਦੇਸ਼ ਦੇ ਲਈ ਕੰਮ ਕਰਦੇ ਨੇ ਔਰ ਉਹਨਾਂ ਦਾ ਵਿਜ਼ਨ ਜਿਹੜਾ ਹੈ ਉਹ ਦੋ ਹਜ਼ਾਰ ਸੰਤਾਲੀ ਹੈ। ਅਸੀਂ ਦੋ ਹਜ਼ਾਰ ਚੌਵੀ 'ਚ ਬੈਠੇ ਹਾਂ, ਉਹ ਦੋ ਹਜ਼ਾਰ ਸੰਤਾਲੀ ਦਾ ਸੋਚ ਰਹੇ ਨੇ ਕਿ ਦੋ ਹਜ਼ਾਰ ਸੰਤਾਲੀ 'ਚ ਅਸੀਂ ਪੂਰਨ ਵਿਕਸਿਤ ਭਾਰਤ ਬਣਾਉਣਾ ਹੈ, ਦੁਨੀਆ ਦਾ ਨੰਬਰ ਇੱਕ ਵਿਕਸਿਤ ਭਾਰਤ ਬਣਾਉਣਾ ਹੈ, ਅਸੀਂ ਆਤਮ ਨਿਰਭਰ ਭਾਰਤ ਬਣਾਉਣਾ ਹੈ। Made in India, Make in India, Har product ਜਿਹੜਾ ਦੁਨੀਆ 'ਚ ਵਿਕੇਗਾ, ਉਹਦੇ ਵਿੱਚ ਮੇਡ ਇਨ ਇੰਡੀਆ ਲਿਖਿਆ ਹੋਏਗਾ, ਮੇਕ ਇਨ ਇੰਡੀਆ ਲਿਖਿਆ ਹੋਏਗਾ। ਇਹ ਪ੍ਰਧਾਨ ਜੀ ਮੰਤਰੀ ਜੀ ਦਾ ਸੁਪਨਾ ਹੈ, ਪ੍ਰਧਾਨ ਮੰਤਰੀ ਜੀ ਦਾ ਸੁਪਨਾ ਹੈ ਕਿ ਪਹਿਲੀ ਅਰਥ ਵਿਵਸਥਾ, ਜਿਸ ਤਰ੍ਹਾਂ ਮੈਂ ਕਿਹਾ ਤੁਹਾਨੂੰ, ਔਰ ਇਹਦੇ ਲਈ ਸਭੀ ਕਾਰਜਕਰਤਾ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਬਣਨ ਵਾਲੇ ਨੇ, ਉਹ ਜੁਟਣਗੇ।
ਔਰ ਇਹ ਸਾਡਾ ਸੰਗਠਨ ਪਰਵ ਹੈ। ਅਸੀਂ ਇਹਨੂੰ ਇੱਕ ਤਿਉਹਾਰ ਦੀ ਤਰ੍ਹਾਂ ਮਨਾਉਂਦੇ ਆ ਆਪਣੇ ਸਦੱਸਤਾ ਅਭਿਆਨ ਨੂੰ। ਸੋ ਇਹ ਤਿਉਹਾਰ ਸਾਡਾ ਆਉਂਦਾ ਛੇ ਸਾਲ ਬਾਅਦ, ਜਿਹਨੂੰ ਮਨਾਉਣ ਲਈ ਅਸੀਂ ਅੱਜ ਇੱਥੇ ਇਕੱਠੇ ਹੋਏ ਆ ਔਰ ਤੁਹਾਨੂੰ ਅਸੀਂ ਸੰਬੋਧਿਤ ਕਰ ਰਹੇ ਹਾਂ, ਕਿਉਂਕਿ ਲੋਕਤੰਤਰ ਦਾ ਚੌਥਾ ਸਤੰਭ ਤੁਸੀਂ ਹੋ। ਤੁਸੀਂ ਦੇਸ਼ ਦੀ ਰੱਖਿਆ ਕਰਨੀ ਹੈ, ਤਾਂ ਉਸ ਲਿਹਾਜ਼ ਨਾਲ ਤੁਹਾਡੀ ਜਾਣਕਾਰੀ 'ਚ ਇੱਕ ਹੋਣਾ ਬਹੁਤ ਜ਼ਰੂਰੀ ਹੈ।